ਜੇ Neetu ਹਾਰ ਗਿਆ ਤਾਂ ਚਿੱਕੜ 'ਚ ਨਹਾਊਗਾ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਦੀ ਹੈ, ਜਿੱਥੇ neetu shatran wala ਚਿੱਕੜ ਦੇ ਵਿੱਚ ਆਪਣੇ ਆਪ ਨੂੰ ਨਹਾ ਰਹੇ ਨੇ। ਸਫੇਦ ਕੁੜਤਾ ਪਜਾਮਾ ਪਾ ਕੇ ਤੇ ਗੁਲਾਬੀ ਟੋਪੀ ਲੈ ਕੇ ਤੇ ਗਲੇ ਦੇ ਵਿੱਚ ਫੁੱਲਾਂ ਦਾ ਹਾਰ, ਨੋਟਾਂ ਦਾ ਹਾਰ ਪਾ ਕੇ ਚਿੱਕੜ ਦੇ ਵਿੱਚ ਨਹਾ ਕੇ ਖੁਸ਼ ਹੋ ਕੇ neetu shatran wala ਇੱਥੋਂ ਗਿਆ ਹੈ। ਉਸਨੇ ਕਿਹਾ ਸੀ ਕਿ ਜੇਕਰ ਮੈਂ ਚੋਣ ਹਾਰਦਾ ਆਂਦਾ, ਮੈਂ ਇਸ ਵਾਰ ਰੋ ਕੇ ਨਹੀਂ ਜਾਵਾਂਗਾ, ਸਗੋਂ ਚਿੱਕੜ ਦੇ ਵਿੱਚ ਨਹਾ ਕੇ ਖੁਸ਼ ਹੋ ਕੇ ਇੱਥੋਂ ਜਾਵਾਂਗਾ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਆਪਣੇ ਆਪ ਨੂੰ ਚਿੱਕੜ ਮਲ ਰਹੇ ਨੇ, ਚਿੱਟਾ ਕੁੜਤਾ ਪਜਾਮਾ ਪਾਇਆ ਹੈ ਤੇ ਗੁਲਾਬੀ ਰੰਗ ਦੀ ਟੋਪੀ ਪਾਈ ਹੈ। neetu shatran wala ਖੁਸ਼ੀ-ਖੁਸ਼ੀ ਹਾਰ ਦਾ ਸਾਹਮਣਾ ਕਰਦਾ ਹੋਇਆ ਇਸ ਕਾਊਂਟਿੰਗ ਸੈਂਟਰ ਤੋਂ ਬਾਹਰ ਜਾ ਰਿਹਾ ਹੈ। ਗਲੇ ਦੇ ਵਿੱਚ ਨੋਟਾਂ ਦੇ ਹਾਰ ਪਾਏ ਹੋਏ ਨੇ ਤੇ ਆਪਣੇ ਆਪ ਨੂੰ ਚਿੱਕੜ ਦੇ ਵਿੱਚ ਲਬੇੜ ਰਿਹਾ ਹੈ ਔਰ ਚਿੱਕੜ ਦੇ ਵਿੱਚ ਲੇਟ ਰਿਹਾ ਹੈ ਤੇ ਔਰ ਖੁਸ਼ੀ-ਖੁਸ਼ੀ ਸਾਰਿਆਂ ਨੂੰ ਹੱਥ ਹਿਲਾਉਂਦਾ ਹੋਇਆ ਕਾਊਂਟਿੰਗ ਸੈਂਟਰ ਤੋਂ ਬਾਹਰ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। Neetu shatran wale ਨੇ ਚੋਣ ਨਤੀਜਿਆਂ ਤੋਂ ਪਹਿਲਾਂ ਕਾਊਂਟਿੰਗ ਸੈਂਟਰ ਜਾਣ ਤੋਂ ਪਹਿਲਾਂ ਕੀ ਕਿਹਾ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੇ Neetu ਹਾਰ ਗਿਆ ਤਾਂ ਚਿੱਕੜ 'ਚ ਨਹਾਊਗਾ।
ਤੁਸੀਂ ਕਹਿ ਰਹੇ ਪੈਸੇ।
ਅੱਜ ਨਹੀਂ ਨਹੀਂ ਅੱਜ ਉਹ ਵੈਸਟ ਵਾਲੇ ਨੂੰ, ਜਿਹੜੇ ਵੈਸਟ ਵਾਲੇ ਆ ਨਾ, ਉਹ ਮੇਰੇ ਭਰਾ ਬਹੁਤ ਚੰਗੇ ਆ, ਵੋਟਾਂ ਨਹੀਂ ਪਾਈਆਂ, ਉਹਨੂੰ ਪਤਾ ਸੀ ਉਹਨਾਂ ਨੂੰ ਫਿਰ ਬੇਈਮਾਨੀ ਹੋਣੀ ਆ। 50% ਪੋਲਿੰਗ ਹੋਈ ਆ। ਸੋ ਸਰਕਾਰਾਂ ਨੂੰ ਦੇਖਣਾ ਚਾਹੀਦਾ ਕਿ ਉੱਥੇ ਬਿਜਲੀ ਦੀ ਸਮੱਸਿਆ, ਪਾਣੀ ਸਮੱਸਿਆ ਔਰ ਹਰ ਚੀਜ਼ ਦੀ ਸਮੱਸਿਆ ਸੀਗੀ। ਮੈਂ ਗੱਲ ਕਰਨਾ ਚਾਹੁੰਦਾ, ਅਗਰ ਮੈਂ ਹਾਰ ਗਿਆ, ਮੈਂ ਰੋਂਦਾ ਰੋਂਦਾ ਨਹੀਂ, ਹੱਸਦਾ ਹੱਸਦਾ ਚਿੱਕੜ 'ਚ ਨਹਾ ਕੇ ਜਾਊਂਗਾ ਜੀ।
ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ
ਲੋਕਾਂ ਦੀ ਹੈਟ੍ਰਿਕ ਜਿੱਤ ਚ ਹੁੰਦੀ ਹੈ, ਤੁਸੀਂ ਲਗਾਤਾਰ ਹਾਰਦੇ ਆ ਰਹੇ ਹੋ।
ਨਹੀਂ ਭਾਈ, ਅੱਠਵੀਂ ਵਾਰ ਜੇ ਮੈਂ ਐਤਕੀ ਹਾਰ ਗਿਆ ਨਾ ਤੇ ਮੈਂ ਚਿੱਕੜ 'ਚ ਨਹਾਊਂਗਾ, ਮੈਨੂੰ ਸ਼ਰਮ ਆਊਗੀ ਕਿ ਦੁਬਾਰਾ ਇਲੈਕਸ਼ਨ ਕਿੱਦਾਂ ਖੜੇ ਹੋਣਾ ਵਾ।
ਨਹੀਂ,
ਨਹੀਂ, ਇਹ ਲੋਕੀ ਜੇ ਲੋਕੀ ਸਾਥ ਦੇਣਗੇ, ਜੇ ਲੋਕੀ ਸਾਥ ਦੇਣਗੇ,
ਪਿਛਲੀ ਵਾਰੀ ਵੀ ਕਸਮ ਸੁਣੋ ਸੁਣੋ, ਤੁਸੀਂ ਪਿਛਲੀ ਵਾਰੀ ਵੀ ਕਸਮ ਖਾਧੀ ਸੀ ਕਿ
ਮੈਂ ਕਿਹਾ ਜੇ ਲੋਕੀ ਸਾਥ ਦੇਣਗੇ ਫਿਰ ਮੈਂ ਖੜਾ ਹੋਊਂਗਾ, ਨਹੀਂ ਤਾਂ ਨਹੀਂ ਖੜਾ ਹੋਊਂਗਾ।
ਤੁਸੀਂ ਹਰ ਵਾਰੀ ਲੋਕਾਂ ਦਾ ਸਾਥ ਮੰਗਦੇ ਹੋ ਤਾਂ।
ਜਿਹੜੇ ਲੋਕਾਂ ਨੇ ਸਾਥ ਦਿੱਤਾ ਤੁਹਾਨੂੰ, ਮੇਰੀ ਗੱਲ ਸੁਣੋ, ਲੋਕਾਂ ਨੇ ਸਾਥ ਦਿੱਤਾ, ਪੈਸੇ ਇਕੱਠੇ ਕਰ ਦਿੱਤੇ, ਜਦੋਂ ਕਾਗਜ਼ ਭਰਨ ਆਏ ਸੀ ਸੁਸ਼ੀਲ ਕੁਮਾਰ ਰਿੰਕੂ ਨੇ ਤੁਹਾਨੂੰ ਦੇ ਗਏ ਸਹਿਯੋਗ ਤੁਹਾਡਾ।
ਲੋਕੀ ਸਾਥ ਫਤਵਾ ਜਾਰੀ ਕਰੂਗੇ। ਹਾਂਜੀ, ਹਾਂ ਦਿੱਤੇ ਸਾਰੇ ਰੁਪਈਆ ਰੁਪਏ ਸਭ ਦਿੱਤਾ ਵੀ ਮੈਂ ਤੇ ਅੱਗੇ ਨੂੰ
ਇਲੈਕਸ਼ਨਾਂ ਬਾਅਦ ਵੱਡੀਆਂ ਵੱਡੀਆਂ ਪਾਰਟੀਆਂ ਵਾਲੇ ਸਾਡੇ ਨਾਲ ਰਲਣਗੇ।
ਸਾਡੇ ਨਾਲ ਰਹਿਣਗੇ।
ਕਈ ਲੀਡਰਾਂ ਦੇ ਫੋਨ ਆਏ ਉਹ ਸਾਡੀ ਪਾਰਟੀ ਦੇ ਵਿੱਚ।
ਹਾਂਜੀ Neetu ਜੀ, ਇੱਕ ਵਾਰ ਫੇਰ ਤੁਸੀਂ ਚੁਣਾਵ ਲੜੇ ਆ, ਜਿਮਨੀ ਚੋਣ ਲੜ ਰਹੇ ਹੋ, ਕਿੱਦਾਂ ਦੇਖਦੇ ਹੋ ਅੱਜ ਦੇ ਰਿਜ਼ਲਟ?
ਮੈਂ ਰੱਬ ਦਾ ਨਾਮ ਲਵਾਂਗਾ ਜੀ ਪਹਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਦੇਖੋ, ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ। ਜੇ ਕੋਈ ਮੈਨੂੰ 1 ਰੁਪਇਆ ਦਿੰਦਾ, ਉਹਦਾ 10 ਰੁਪਏ ਫਾਇਦਾ ਹੁੰਦਾ ਵਾ। ਜੇ ਕੋਈ 100 ਰੁਪਏ ਦਿੰਦਾ, ਉਹਦਾ 1000 ਰੁਪਏ ਫਾਇਦਾ ਹੁੰਦਾ। ਲੋਕ ਮੇਰੀ ਮਦਦ ਕਰ ਰਹੇ ਆ, ਲੋਕਾਂ ਨੇ ਮੈਨੂੰ ਜਿਤਾਇਆ ਵਾ, ਉਹ ਲੋਕੀ ਜਿਤਾ ਕੇ ਛੱਡਣਗੇ। ਸਿਰਫ ਪਾਰਟੀਆਂ ਕੇ ਧੋਖੇਬਾਜ਼ੀ ਮਾੜੀ ਜਿਹੀ ਨਾ ਕਰ ਲੈਣ, ਇਹ ਧੋਖਾ ਕਰਨਗੀਆਂ। ਮੈਨੂੰ ਪਤਾ ਇਹਨਾਂ ਨੇ ਰਾਜਨੀਤੀ ਅਪਣਾਉਣੀ ਹੈ, ਇਹ ਰਾਜਨੀਤੀ ਅਪਣਾ ਕੇ ਮੈਨੂੰ ਫੇਲ ਕਰਨਾ ਚਾਹੁੰਦੇ ਆ, ਪਰ ਮੈਂ ਫੇਲ ਨਹੀਂ ਹੋਊਂਗਾ, ਮੈਂ ਪਾਸ ਹੋਊਂਗਾ। ਦੇਖੋ, ਮੈਂ ਜਿੱਤ ਕੇ ਆਉਂਦਾ ਹੁਣੀ, ਤੁਹਾਨੂੰ ਜਿੱਤ ਦਾ ਐਲਾਨ ਦਿਖਾਊਂਗਾ।
ਮਤਲਬ ਤੁਸੀਂ ਕਾਫੀ ਵੱਡੀ ਲੀਡ ਤੋਂ ਅੱਗੇ ਜਾ ਰਹੇ ਨੇ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਵੱਡੀ ਲੀਡ ਜਾਣਾ, ਮੇਰੇ ਤੋਂ ਪਿੱਛੇ ਆਓ।
ਤੁਹਾਡੇ ਤੋਂ ਪਿੱਛੇ ਨੇ।
ਹਾਂਜੀ, ਭਾਈ ਸਾਰੇ ਪਿੱਛੇ ਆ, ਮੈਂ ਜਿੱਤਿਆ ਪਿਆ ਵਾਂ।
ਪਿੱਛੇ ਕਿੰਨੇ ਤੁਹਾਨੂੰ?
ਆ ਹੁਣ ਦੇਖੋ ਐਲਾਨ ਹੋਣਾ ਬਾਕੀ ਆ ਔਰ ਇਹਨਾਂ ਨੇ ਕਿਤੇ ਗੜਬੜੀ ਮਾੜੀ ਜਿਹੀ ਕੀਤੀ ਹੈਗੀ ਆ, ਮੈਨੂੰ ਸ਼ੱਕ ਆ, ਹੈਗਾ ਕਿ ਨਹੀਂ?
ਆਪਾਂ 3 ਦਿਨ ਤੋਂ ਮਸ਼ੀਨਾਂ ਦੀ ਰਖਵਾਲੀ ਕਰ ਰਹੇ ਹਾਂ।
ਤਿੰਨ ਦਿਨਾਂ ਤੋਂ ਮਸ਼ੀਨਾਂ ਰਖਵਾਲੀ ਕੀਤੀ ਆ। ਸਾਡੇ ਜਾਣ ਤੋਂ ਬਾਅਦ ਇਹ ਮਾੜੀ ਜਿਹੀ ਗੜਬੜੀ ਕੀਤੀ ਹੋਵੇ, ਕੁਝ ਕਹਿ ਨਹੀਂ ਸਕਦੇ।
Neetu, ਕਿਸ ਤਰ੍ਹਾਂ ਬਾਕੀ ਲੀਡਰ
ਗੜਬੜੀ ਕਿਸ?
ਗੜਬੜੀ ਕਰ ਦਿੰਦੇ ਆ ਵੱਡੇ ਵੱਡੇ ਲੀਡਰ ਜਿਹੜੇ ਆ। ਦੇਖੋ, ਮੈਂ ਤੇ ਇਹ ਸਰਕਾਰ ਨੂੰ ਕਹਿੰਦਾ ਕਿ ਇੱਕ FIR copy ਲਿਖਾ ਲਓ, ਉਹ ਤੇ ਪੱਕਾ Neetu ਨਾਮ ਲਿਖਾ ਲਓ। ਜੇ ਕਿਸੇ ਦਾ ਪੈਟਰੋਲ ਖਤਮ ਹੋ ਜਾਂਦਾ, ਉਹ ਵੀ Neetu ਨੇ ਖਤਮ ਕੀਤਾ ਵਾ। ਜੇ ਕਿਸੇ ਦਾ ਨਾਲਾ ਚੋਰੀ ਹੁੰਦਾ, ਉਹ ਵੀ Neetu ਨੇ ਕੀਤਾ। ਜੇ ਕਿਤੇ ਬਨੈਣ ਚੋਰੀ ਹੁੰਦੀ ਆ, ਉਹ ਵੀ Neetu ਨੇ ਕੀਤਾ ਵਾ। ਜੇ ਕਿਤੇ ਗੰਦ ਪਿਆ, ਇਹ ਮੇਰੇ ਪਿੱਛੇ ਪਤਾ ਨਹੀਂ ਕਿਉਂ ਪਿਆ, ਮੇਰੀ FIR copy ਕਟਾਉਣ ਨੂੰ ਕਿਉਂ ਬੈਠੇ ਆ। ਔਰ ਇੱਕ ਸਾਡੇ ਭਰਾ ਸਾਡੇ ਪੰਜਾਬ ਦੀ ਜਵਾਨੀ ਬਚਾਉਣ ਨੂੰ ਬੈਠੇ ਆ। ਔਰ ਸਾਡੇ ਸੰਧੂ ਸਿੱਧੂ ਸਾਹਿਬ ਫਾਰਮ ਹਾਊਸ ਔਰ ਸ਼ੇਰਾ ਭਾਜੀ ਸਾਡੇ ਔਰ ਸਾਡੇ ਚਿੰਕੂ ਸ਼ੀਸ਼ਿਆਂ ਵਾਲੇ ਸਾਡੇ ਦੁੱਗਲ ਭਾਜੀ ਨੇ, ਮੇਰੀ ਮੋਟਰਸਾਈਕਲ ਖਰਾਬ ਹੋ ਗਈ, ਚਾਂਪਾ ਵਾਲੇ ਦੁੱਗਲ ਭਾਜੀ ਫਗਵਾੜਾ ਗੇਟ ਚੌਂਕ ਦੇ ਵਿੱਚ, ਉਹਨਾਂ ਨੇ ਮੈਨੂੰ ਐਕਟਿਵਾ ਉਹਨਾਂ ਨੇ ਦਿੱਤੀ। ਹੁਣ ਕਹਿੰਦਾ ਐਕਟਿਵਾ ਲੈ ਕੇ ਜਲਦੀ ਜਾ।
ਗਿਫਟ ਦੇ ਗਿਫਟ ਦੇ।
ਨਹੀਂ, ਕਹਿੰਦਾ ਜਾ। ਮੈਂ ਕਿਹਾ ਵੋਟਾਂ ਗਿਣਦੀਆਂ, ਮੈਂ ਭਾਈ ਲੇਟ ਹੋਣ ਡਿਆ। ਕਹਿੰਦਾ ਤੂੰ ਮੇਰੀ ਐਕਟਿਵਾ ਲੈ ਜਾ।
ਮਹਿੰਦਰ ਭਗਤ ਲੀਡ ਦੇ ਉੱਤੇ ਕੀ ਕਹਿਣਾ ਚਾਹੋ?
ਭਾਜੀ, ਮਹਿੰਦਰ ਭਗਤ ਮੇਰੇ ਪਿੱਛੇ ਆ, ਅੱਗੇ ਨਹੀਂ ਜਾ ਸਕਦਾ ਕਦੇ ਜ਼ਿੰਦਗੀ 'ਚ।
ਅੱਛਾ, ਪਿੱਛੇ ਤੁਹਾਡੇ ਬੈਠੇ ਹੋਏ ਸੀਗੇ।
ਕੋਈ ਇੱਕ ਅੱਧਾ ਰਾਉਂਡ ਅੱਗੇ ਪਿੱਛੇ ਹੋ ਸਕਦਾ ਵਾ।
ਨਹੀਂ, ਉਹ ਇੱਕ ਅੱਧਾ ਰਾਉਂਡ ਹੋ ਸਕਦਾ, ਬਹੁਤਾ ਜਿੱਤ ਨਹੀਂ ਸਕਦਾ।
ਹਾਂ, ਕੋਈ ਗੱਲ ਹਾਂ, ਅਜੇ ਐਲਾਨ ਹੋਣਾ ਬਾਕੀ ਹੈ, ਅਜੇ
ਮੇਰੇ ਤੋਂ ਜਿੱਤਣਾ ਮੁਸ਼ਕਲ ਆ।
Neetu ਜੀ, ਤੁਹਾਡੀਆਂ 16 ਵੋਟਾਂ ਉਹਨੇ 10 ਵਾਰ ਪਾ।
ਸਾਨੂੰ ਹੌਸਲਾ ਪੂਰਾ ਹੈ।
ਜੇ ਐਤਕੀ ਦੇ ਐਤਕੀ ਫਿਰ ਦੇਖੋ Neetu ਕੀ ਕਰੂਗਾ ਫਿਰ, ਨਹੀਂ ਤੇ ਜੇ ਹਾਰ ਗਿਆ Neetu ਐਤਕੀ ਵੱਖਰੇ ਕੁਛ ਜਲਵਾਈ ਆ।
ਕੀ ਕੀ ਕਰੇਗਾ?
ਤੇ Neetu
ਐਸ
ਐਤੀ ਕੱਪੜੇ ਐਤੀ ਫਿਰ ਕੱਪੜੇ।
ਅੱਜ Neetu ਤੁਹਾਨੂੰ ਦਿਖਾ ਦੂਗਾ ਜਲਵਾ ਆਪਣਾ।
ਐਤਕੀ ਕੁੜਤਾ ਪਜਾਮਾ ਨਵਾਂ ਪਾਇਆ, ਪਾਰਟੀ ਸਮਰਥਨ
ਮੈਂ ਕਿਹਾ ਚਿੱਕੜ ਦੇ ਵਿੱਚ ਹੀ Neetu, ਅੱਜ Neetu ਚਿੱਕੜ ਦੇ ਵਿੱਚ ਹੀ ਨਹਾ ਕੇ ਜਾਊਗਾ।
ਪਰ ਤੁਸੀਂ ਤਾਂ ਕਹਿਤਾ ਸੀ ਮੇਰੇ ਭਾਂਡੇ ਵੇਖ ਕੇ ਮੈਂ ਚੋਣ ਲੜਨੀ ਨਹੀਂ, ਤੁਸੀਂ ਵੀ ਬਾਕੀ ਲੀਡਰਾਂ ਵਾਂਗੂ ਬੋਲਦੇ।
ਭਾਬੀ ਚੁੰਮੇ ਵਾਲੀ ਦਲਜੀਤ ਦੀ ਫਿਲਮ ਚ ਆਈ ਸੀ, ਉਹ ਵੀ ਆਈ ਆ। ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਚ ਮੈਂ ਆਇਆ। ਅਗਲੋਂ ਮੈਨੂੰ ਵੱਡੀਆਂ ਵੱਡੀਆਂ ਫਿਲਮਾਂ ਹੋਰ ਮਿਲ ਗਈਆਂ ਵਾ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ।
ਅੱਜ ਤੁਹਾਡੀ ਪਾਰਟੀ ਸਮਰਥਨ ਦੇਣ ਵਾਲੇ ਕਿੱਥੇ ਨੇ?
ਤਾਂ ਵੀ 16 ਵੋਟਾਂ ਹੀ ਪਈਆਂ Neetu ਜੀ।
ਨਾਲ ਇਕੱਲੇ ਹੀ ਆਏ ਹੋ ਅੱਜ?
ਨਹੀਂ ਭਾਈ, ਸਾਰੇ ਸਮਰਥਨ ਹੋ ਗਿਆ ਭਾਜੀ।
ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਸਰਦਾਰ ਸੁੱਚਾ ਸਿੰਘ ਜੀ ਆਏ ਨੇ, ਸਤਨਾਮ ਆਏ ਨੇ।
ਆ ਦੇਖੋ, ਸਾਡੇ ਇੱਕ ਉਂਗਲੀ ਨਾਲ ਇੱਕ ਉਂਗਲ ਦਾ ਵੇਟ, ਇੱਕ ਕੁਇੰਟਲ ਵੇਟ ਚੱਕਦੇ ਇੱਕ ਉਂਗਲੀ, ਸਤਨਾਮ ਸਿੰਘ। ਇਹ ਵੀ ਸਾਨੂੰ ਦੇਖ ਭਾਈ, ਦੱਸੋ ਮਿਲਣ ਵਾਸਤੇ ਆਏ ਸਾਨੂੰ ਸਾਡੇ ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਤਾਜ
ਆ ਲੋ ਸਾਡੇ ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਜੀ ਆ ਗਏ ਨੇ। ਸੁੱਚਾ ਸਿੰਘ, ਬੇਗਮਪੁਰਾ ਫਰੰਟ ਪਾਰਟੀ।
ਸੁੱਚਾ ਸਿੰਘ।
ਭਾਜੀ,
ਕਿਆ ਜਿੱਦਾਂ ਬਾਤ
ਸਾਡੀ ਪਾਰਟੀ ਜਿੱਤੀ ਹੋਈ ਹੈ, ਸਾਡੀ ਪਾਰਟੀ ਜਿੱਤੀ ਹੋਈ, ਮੈਨੂੰ ਪਤਾ ਹੈ। ਇਸ ਬੰਦੇ ਨੇ ਇਹ ਇੱਕੋ ਹੀ ਇੱਕ ਏਦਾਂ ਬੰਦਾ ਵਾ ਜਿਹੜਾ ਬਿਗ ਬੋਸ ਛੱਡ ਸਕਦਾ ਵਾ ਲੋਕਾਂ ਵਾਸਤੇ?
ਐਲਾਨ ਹੋਣਾ ਬਾਕੀ ਆ, ਵੈਰੀਆਂ ਦਾ ਰੋਣਾ, ਸਾਡੀ ਜਿੱਤ ਪੱਕੀ ਆ।
ਨਹੀਂ ਛੱਡ ਸਕਦਾ। ਇਹ ਬੰਦੇ ਨੇ ਬਿਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ ਦੀ ਸੇਵਾ ਵਾਸਤੇ।
ਛੱਡਿਆ ਸਲਮਾਨ ਖਾਨ ਨੂੰ, ਸਲਮਾਨ ਖਾਨ ਨੂੰ ਪਾਸੇ ਕਰ ਦਿੱਤਾ ਕਿ ਜਾ ਨਹੀਂ ਜਾਣਾ।
ਹਾਂ, ਅਸੀਂ ਕਿਹਾ ਨਹੀਂ, ਬਿਗ ਬੋਸ ਹਰ ਸਾਲ ਆਏਗਾ, ਪਰ ਚੋਣਾਂ ਹਰ ਸਾਲ ਨਹੀਂ ਆਣਗੀਆਂ।
Neetu ਤੁਹਾਡੇ Neetu Neetu
ਭਾਜੀ, ਸਲਮਾਨ ਖਾਨ ਦਾ ਫੋਨ ਆਇਆ ਸੀ ਮੈਨੂੰ।
ਬਿਗ ਬੋਸ ਤੋਂ ਹਾਂ
ਹਾਂ,
ਅੱਛਾ, ਫਿਰ ਉਸ ਤੋਂ ਬਾਅਦ ਗੱਲ ਹੋਈ ਕਿਸੇ ਨੇ ਹੁਣ ਜਦੋਂ ਲੀਡ ਤੁਹਾਡੀ ਬੜੀ ਡਾਊਨ?
Neetu ਜੀ,
ਮੈਂ ਦੇਖੋ ਹੁਣ 2 ਮਿੰਟ ਰੁਕੋ, ਮੈਂ ਆ ਗਿਆ ਬਸ। ਜੇ ਨਹੀਂ ਹੋਗਾ ਤੇ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ Neetu ਨਹਾਏਗਾ ਅੱਜ, ਇੱਥੇ ਨਹਾਊਗਾ।
ਅੰਦਰ ਗੇੜਾ ਮਾਰ ਕੇ ਕਿਉਂ ਅੰਦਰ?
ਪੱਕਾ ਹੈ ਅੱਜ
ਭਾਜੀ ਉਹ ਨਹੀਂ ਨਹੀਂ,
ਪੱਕਾ। ਪੱਕਾ ਐਲਾਨ ਤੇ ਜੇ ਹਾਰ ਗਿਆ ਤੇ ਚਿੱਕੜ 'ਚ ਨਹਾ ਕੇ ਜਾਏਗਾ Neetu.
ਹਾਰਨ ਦਾ ਪੱਕਾ।
Neetu, ਤੁਸੀਂ ਤਾਂ ਕਹੇ ਸੀ ਭਾਂਡੇ ਵੇਖ ਕੇ ਮੈਂ ਚੋਣ
ਭਾਂਡੇ ਵੇਖ ਕੇ ਲੋਕਾਂ ਨੂੰ 10 ਰੁਪਏ, 5-5 ਰੁਪਏ, 2-2 ਰੁਪਏ ਇਕੱਠੇ ਕੀਤੇ ਆ। ਸਰਦਾਰ ਸਾਹਿਬ ਟਿੰਕੂ ਸ਼ੀਸ਼ਿਆਂ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ ਆ, ਸਤਨਾਮ ਭਾਈ ਨੇ ਮਦਦ ਕੀਤੀ ਆ।
ਜਦੋਂ ਕਾਗਜ਼ ਭਰਨ ਆਏ ਸੀ Neetu ਜੀ,
ਸਾਡੇ ਸਰਦਾਰ ਸੁੱਚਾ ਸਿੰਘ ਜੀ ਬਿਮਾਰ ਆ, ਭਾਵੇਂ ਬਿਮਾਰ ਆ, ਸ਼ੂਗਰ ਆ, ਟੀਬੀ ਆ, ਸਾਰਾ ਕੁਝ ਆ, ਪਰ ਦਮਾ ਵੀ ਹੈਗਾ ਵਾ, ਸਾਰਾ ਕੁਝ ਹੈਗਾ ਵਾ।
ਸੁੱਚਾ ਸਿੰਘ ਜੀ ਬਿਮਾਰ ਨੇ, ਅਲਰਜੀ ਇਹਨਾਂ ਨੂੰ ਹੈ, ਤਾਂ ਵੀ ਆਏ ਨੇ। ਗੰਦੇ ਪਾਣੀ ਨਾਲ ਨਹਾ ਨਹਾ ਕੇ ਬਿਮਾਰ ਹੋ ਗਏ।
ਜਦੋਂ ਇਹ ਪਾਪਾ ਜੀ ਨੇ ਕਹਿੰਦੇ ਕਿ ਮੈਂ ਬੀਜੇਪੀ 'ਚ ਚਲਾ ਗਿਆ ਵਾ।
ਨਹੀਂ, ਬੀਜੇਪੀ ਜਾ ਨਹੀਂ ਸਕਦੇ, ਬੀਜੇਪੀ ਸਾਡੇ ਕੋਲ ਆਊਗੀ।
ਨਹੀਂ, ਸਾਨੂੰ ਇਲੈਕਸ਼ਨਾਂ ਤੋਂ ਬਾਅਦ।
ਅੱਜ ਭਾਈ ਚਿੱਕੜ 'ਚ ਨਹਾਊਗਾ Neetu ਯਾਰ।